ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਲੰਮੇ ਸਮੇਂ ਤੋਂ ਚੱਲ ਰਹੇ ਨਾਨਕਸ਼ਾਹੀ ਤੇ ਬਿਕਰਮੀ CaLENDeR ਵਿਵਾਦ ਸੁਲਝਾਉਣ ਲਈ ਕਮੇਟੀ ਦਾ ਗਠਨ ਕੀਤਾ ਗਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਦੀ ਬੈਠਕ 'ਚ ਵਿਚਾਰ ਤੋਂ ਬਾਅਦ ਇਹ ਕਮੇਟੀ ਬਣਾਈ ਗਈ ਹੈ। ਇਹ ਕਮੇਟੀ ਸਿੱਖ ਇਤਿਹਾਸ ਅਤੇ ਸਾਰੇ ਮਸਲੇ ਤੇ ਵਿਚਾਰ ਕਰਕੇ ਅਗਲੇ ਸਾਲ ਜਨਵਰੀ 'ਚ ਆਪਣੀ ਰਿਪੋਰਟ ਸੌਂਪੇਗੀ ਅਤੇ ਉਸ ਤੋਂ ਬਾਅਦ ਹੀ ਕੋਈ ਅੰਤਿਮ ਫੈਸਲਾ ਹੋਵੇਗਾ।
CaLENDeR ਸੰਬੰਧੀ ਬਣੀ ਹੋਈ ਦੁਬਿਧਾ ਨੂੰ ਪੂਰਨ ਤੌਰ ਤੇ ਖਤਮ ਕਰਨ ਵਾਸਤੇ ਤੇ ਸਮੁੱਚੀ ਪੰਥਕ ਏਕਤਾ ਬਣਾਉਣ ਵਾਸਤੇ ਕਮੇਟੀ ਗਠਿਤ ਕੀਤੀ ਜਾਂਦੀ ਹੈ। ਬਣਾਈ ਗਈ ਕਮੇਟੀ CaLENDeR ਸੰਬੰਧੀ ਗੁਰਬਾਣੀ ਇਤਿਹਾਸ ਸਰੋਤਾਂ ਅਨੁਸਾਰ ਪਰ ਆਪਣੀਆਂ ਵਿਚਾਰਾਂ ਇੱਕ ਪੋਹ ਸੰਮਤ ਨਾਨਕਸ਼ਾਹੀ ਪੰਜ ਸੌ ਸੰਤਾਲੀ ਤੱਕ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜਣ ਦੀ ਕਿਰਪਾਲ ਖੇਚਲ ਕਰਨ। ਸੰਮਤ ਨਾਨਕਸ਼ਾਹੀ ਸੰਮਤ ਪੰਜ ਸੌ ਸੰਤਾਲੀ ਦਾ CaLENDeR ਗੁਰਬਾਣੀ ਅਤੇ ਇਤਿਹਾਸਕ ਸਰੋਤਾਂ ਅਨੁਸਾਰ ਛਪਵਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਤੱਕ ਪਹੁੰਚਾਇਆ ਜਾਏ। ਕਮੇਟੀ ਹੇਠ ਲਿਖੇ ਅਨੁਸਾਰ ਬਣਾਈ ਗਈ ਹੈ। ਤਖਤ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਇੱਕ ਨੁਮਾਇੰਦਾ, ਤਖਤ ਸ੍ਰੀ ਅਵਿਚਲ ਹਜੂਰ ਸਾਹਿਬ ਤੋਂ ਇੱਕ ਨੁਮਾਇੰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਨੁਮਾਇੰਦੇ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇੱਕ ਨੁਮਾਇੰਦਾ, ਵਿਦਵਾਨ ਜੋ ਇਸ Nanakshahi Calendar ਦੇ ਨੂੰ ਤਿਆਰ ਕਰਨ ਵਾਸਤੇ ਆਪਣਾ ਸਾਰਾ ਵਿਚਾਰ ਵਿਮਰਸ਼ ਕਰਨਗੇ। ਸਰਦਾਰ ਪਾਲ ਸਿੰਘ ਪੁਰੇਵਾਲ CaLENDeR ਰਚੇਤਾ, ਡਾਕਟਰ ਗੁਰਚਰਨਜੀਤ ਸਿੰਘ ਜੀ Lamba U S A, doctor Anurag Singh Ludhiana, colonel Surjit Singh ji Nishan. ਸੰਤ ਸਮਾਜ ਵੱਲੋਂ ਦੋ ਨੁਮਾਇੰਦੇ, ਨਿਹੰਗ ਸਿੰਘ ਜਥੇਬੰਦੀਆਂ ਬੰਦੀਆਂ ਵੱਲੋਂ ਇੱਕ ਨੁਮਾਇੰਦਾ, ਨਿਰਮਲ ਭੇਖ ਵੱਲੋਂ ਇੱਕ ਨੁਮਾਇੰਦਾ। ਵਿਦੇਸ਼ਾਂ ਵਿੱਚੋਂ America, Canada, Australia, England, Europe ਆਪਣੇ ਇੱਕ ਇੱਕ ਨੁਮਾਇੰਦੇ ਦਾ ਨਾਮ ਭੇਜਣ, ਜਿਸ ਪਰ ਸਾਰਿਆਂ ਦੀ ਸਹਿਮਤੀ ਹੋਵੇਗੀ। ਭੇਜਣ ਵਾਲੇ ਨੁਮਾਇੰਦੇ ਨੂੰ CaLENDeR ਸੰਬੰਧੀ ਪੂਰਨ ਜਾਣਕਾਰੀ ਹੋਵੇ। ਇਹ ਆਪਣੇ ਨਾਮ ਜਿਹੜੇ ਨੇ ਸੱਤਾਂ ਦਿਨਾਂ ਦੇ ਅੰਦਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜਣਗੇ ਔਰ ਉਹਦੇ ਅਨੁਸਾਰ ਜੋ ਇਹ ਕਮੇਟੀ ਗਠਿਤ ਕੀਤੀ ਜਾਏਗੀ, ਕਮੇਟੀ ਜੋ ਇਸ CaLENDeR ਸੰਬੰਧੀ ਵਿਚਾਰ ਕਰੇਗੀ ਉਸ ਤੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਵਿਚਾਰ ਕਰਕੇ ਪ੍ਰਵਾਨਿਆ ਜਾਵੇਗਾ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.